ਇੱਥੇ ਆ ਜਾ, ਆਇਆ ਥੱਲੇ ਉਤਰ। ਨਵਦੀਪ, ਆ ਲੈ, ਆ ਜਾ ਭੈਣ ਨੂੰ ਲਾ। ਆ ਜਾ ਮੇਰੀ ਭੈਣ, ਆ ਜਾ ਮੇਰੀ ਬਬਲੀ ਭੈਣ। ਨਹੀਂ ਬਬਲੀ ਭੈਣੇ, ਨਹੀਂ ਆ ਜਾ, ਨਹੀਂ ਬਬਲੀਏ, ਨਾ ਨਹੀਂ ਬਬਲੀਏ, ਨਹੀਂ ਆ ਜਾ, ਨਹੀਂ ਭੈਣੇ ਬਬਲੀਏ, ਲੈ।
ਇਹਨਾਂ ਦੇ ਘਰ ਦੇ ਹਾਲਾਤ ਲੜਾਈ ਝਗੜਾ ਕਰਕੇ ਇਹਨਾਂ ਨੇ ਆਪਦੇ ਹਸਬੰਡ ਦੀ ਡੈਥ ਕਰਤੀ ਸੀ ਕਿਸੇ ਦੇ ਨਾਲ ਲੜ ਕੇ। ਤੇ ਉਦੋਂ ਬਾਅਦ ਇਹਨਾਂ ਨੂੰ ਹੋ ਗਈ ਸੀਗੀ ਜੇਲ੍ਹ।
ਉਹ
ਤੇ ਇਹਨਾਂ ਦੇ ਬੱਚੇ ਸੀਗੇ ਛੋਟੇ ਜ਼ਿਆਦਾ, ਉਹ ਫਿਰ ਬੱਚੇ ਇਹਨਾਂ ਦੇ ਪਤਾ ਨਹੀਂ ਕਿੱਧਰ ਚਲੇ ਗਏ।
ਇਹਦੇ ਹਾਲਾਤ ਇੰਨੇ ਕੁ ਵਿਗੜਨ ਲੱਗ ਗਏ ਤਾਂ ਇਹ ਨਹੀਂ ਪਤਾ ਵੀ ਕੱਪੜੇ ਵੀ ਕੱਢ ਕੇ ਸਿੱਟ ਦੂਗੀ ਸਰੀਰ ਤੋਂ ਸਾਰੇ, ਤੇ ਜਾਂ ਕੋਈ ਇੱਟ ਰੋੜਾ ਚੱਕ ਲੂਗੀ ਵੀ ਹੋ ਸਕਦਾ, ਜਾਂ ਡੰਡਾ ਚੱਕ ਕੇ ਮਾਰੇ ਕਿਸੇ ਦੇ ਵੀ।
ਤੈਨੂੰ ਦਵਾਈ ਦਵਾਵਾਂਗੇ।
ਵੀਰੇ ਨਹੀਂ, ਇਹਨਾਂ ਨੇ ਇਹ ਦਵਾ ਦਿਓ ਕਿ ਇਹਨਾਂ ਨੂੰ।
ਨਹੀਂ ਨਹੀਂ, ਤੈਨੂੰ ਦਵਾ ਦਿਆਂਗੇ।
ਕਰ ਕਿਵੇਂ ਵੀਰੇ? ਨਹੀਂ, ਮੈਂ ਕਿਹਾ ਮੈਂ ਨਹੀਂ ਦਵਾਈ ਲੈਣੀ।
ਇਸ ਭੈਣ ਦੇ ਨਾਲ ਤਾਂ ਉਹ ਗੱਲ ਹੋਈ ਵੀ ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ। ਇਹ ਭੈਣ ਨਾਲ ਤਾਂ ਵਿਚਾਰੀ ਨਾਲ ਇਹਦੇ ਕਰਮਾਂ ਦੀ ਕਹਿ ਦਈਏ ਗੱਲ, ਸਿਰ ਦਾ ਸਾਈਂ ਵੀ ਆਪਦੇ ਹੱਥੀਂ ਖਾ ਲਿਆ ਮਾਰ ਕੇ।
ਘਰ ਦੇ ਹਾਲਾਤ।
ਆਹ ਹਾਲਾਤ ਨੇ ਜੀ ਇਹਦੇ ਵਿਚਾਰੀ ਦੇ। ਦੇਖੋ, ਆ ਛੱਤ ਵੀ ਚੋਂਦੀ ਹੈਗੀ, ਕੋਈ ਸਫਾਈ ਨਹੀਂ, ਵਿੱਚ ਹੀ ਇੱਥੇ ਲੈਟਰਿਨ ਬਾਥਰੂਮ ਇਹਦਾ ਵਿੱਚ ਹੀ ਹੈਗਾ ਜੀ। ਸਾਡੀ ਬੇਨਤੀ ਹੈ ਵਾ ਮਿੰਟੂ ਵੀਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਆਪਦੇ ਕੋਲੇ ਲੈ ਜਾਓ।
ਸਾਡੇ ਕੁਝ ਕੀਤੇ ਹੋਏ ਗਲਤ ਫੈਸਲੇ ਸਾਡੇ ਖਾਨਦਾਨ ਬਰਬਾਦ ਕਰ ਦਿੰਦੀਆਂ, ਸਾਡੇ ਆਉਣ ਵਾਲੀਆਂ ਨਸਲਾਂ ਨੂੰ ਘੁਣ ਵਾਂਗ ਖਾ ਜਾਂਦੀਆਂ ਕੀਤੀਆਂ ਹੋਈਆਂ ਉਹ ਗਲਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ। ਹਾਂ ਭੈਣ ਮੇਰੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ? ਤਕੜੀਆਂ?
ਹਾਂ।
ਕੀ ਨਾਂ ਤੇਰਾ?
ਮੇਰੇ ਵੀਰੇ, ਹਾਂ, ਮੇਰੇ ਦੋ ਦੋ ਦਿਨ ਨਾਲ ਹੁੰਦੇ ਸੀ।
ਹਾਂ, ਇੱਕ ਨਾਮ ਦੱਸ ਦੇ ਜਿਹੜਾ ਜਿਹੜਾ ਤੈਨੂੰ ਯਾਦ ਆ ਉਹ ਦੱਸ ਦੇ ਨਾਮ।
ਵੀਰੇ। ਤੇ ਹੁਣ ਦੋ ਦੋ ਦਿਨ ਨਾਲ।
ਕੀ ਨਾਮ ਆ ਤੇਰਾ?
ਮੇਰਾ?
ਹਾਂ।
ਹਾਂ, ਬਲਜੀਤ, ਬਲਜੀਤ ਵੀ ਆ ਵੀਰੇ।
ਹਾਂ।
ਬਬਲੀ ਵੀ ਆ, ਹਾਂ।
ਲਵਲੀ ਵੀ ਆ?
ਬਬਲੀ ਵੀ ਆ।
ਬਬਲੀ।
ਹਾਂ।
ਤੇ ਬਲਜੀਤ।
ਲਵਲੀ ਵੀ ਆ।
ਲਵਲੀ ਵੀ ਆ?
ਹਾਂ।
ਠੀਕ ਆ। ਤੇਰੇ ਡੈਡੀ ਦਾ ਕੀ ਨਾਂ
ਸਰਜਨ ਦਾ, ਸਰਜਨ।
ਹੈ?
ਸਰਜਨ ਦਾ।
ਸਰਜਨ, ਠੀਕ। ਤੇਰਾ ਭਰਾ ਕਿੱਥੇ ਆ ਵੱਡਾ ਭਰਾ ਤੇਰਾ?
ਠੀਕ ਵੀਰਾ।
ਹਾਂ, ਉਹ ਕਿੱਥੇ ਗਿਆ? ਤੇਰੀ ਮੰਮੀ ਕਿੱਥੇ ਆ?
ਤੁਹਾਡੀਆਂ ਮੰਮੀ, ਮੰਮੀ ਮੇਰੀ ਮੰਮੀ ਆ।
ਅੱਛਾ, ਤਾਂ ਹੀ ਤੂੰ, ਮੈਂ ਤੈਨੂੰ ਭੈਣ ਕਿਹਾ ਵਾ।
ਹਾਂ।
ਤਾਂ ਹੀ ਤੂੰ ਮੇਰੀ ਭੈਣ ਲੱਗੀ ਹੈਨਾ ਨੀ ਬਬਲੀ?
ਹਾਂ ਵੀਰੇ।
ਠੀਕ ਆ ਤੂੰ?
ਹਾਂ।
ਠੀਕ ਹੈ ਬਬਲੀ ਭੈਣੇ, ਹੱਥ ਦਿਖਾਤਾ ਆਪਦਾ। ਆਹ ਹੱਥ ਤੇਰਾ ਵਾ?
ਕੋਈ ਹਾਲ ਹੋਊਗਾ ਨਾ ਦੇਖ।
ਤੇਰਾ ਹੱਥ ਹੈ ਇਹ?
ਨਹੀਂ।
ਕਿਹਦਾ ਹੱਥ ਹੈ ਇਹ?
ਤੱਤ ਬਹਿਣਾ ਦਿਲ ਨੱਤ ਨਹਾਉਣ ਨੂੰ ਮਿਲਿਆ ਕਰੇ ਨਾ।
ਹਾਂ, ਫਿਰ ਤੂੰ ਨਹਾਵੇਂ ਹਨਾ?
ਹਾਂ, ਫਿਰ ਠੀਕ ਹੋ ਜਾਊਗਾ।
ਹਾਂ, ਠੀਕ ਹੋ ਜਾਵੇ। ਹੁਣ ਤੂੰ ਤੱਤਾ ਪਾਣੀ ਨਹੀਂ ਮਿਲਦਾ, ਫਿਰ ਤੂੰ ਕਿਵੇਂ ਨਹਾਵੇਂ ਹਨਾ?
ਹਾਂ।
ਕੋਈ ਨੀ, ਕੋਈ ਨੀ, ਜਿਉਂਦੀ ਵਾਰ। ਹਾਂਜੀ ਬਾਈ, ਤੁਸੀਂ ਸਹੌਰ ਤੋਂ ਆਏ ਹੋ? ਠੀਕ ਹੈ ਜੀ। ਸਾਨੂੰ ਇਹਦੀ ਵੀਡੀਓ ਵੀ ਆਈ ਸੀਗੀ ਭੈਣ ਦੀ, ਅਸੀਂ ਸੋਚਦੇ ਸੀ ਵੀ ਅਸੀਂ ਲੈ ਕੇ ਆਵਾਂਗੇ ਜਾ ਕੇ, ਹਾਲਤ ਤਾਂ ਅਸੀਂ ਵੀ ਦੇਖੀ ਸੀ। ਕੀ ਕੰਡੀਸ਼ਨ ਹੈ ਇਹਦੀ, ਇਦਾਂ ਕਾਹਤੋਂ ਹੋਈ? ਇਹਦਾ ਪਰਿਵਾਰ ਹੈ ਨਹੀਂ ਕੋਈ?
ਨਹੀਂ ਜੀ, ਪਰਿਵਾਰ ਹੈ ਨਹੀਂ, ਸਰਪੰਚ ਸਾਹਿਬ ਦੱਸੋ।
ਇਹਦੇ ਨਾਲ ਪਰਿਵਾਰ ਦਾ ਜੀ ਸ਼ੁਰੂ ਤੋਂ ਹੀ ਇਹਦੀ ਮਾਤਾ ਮਰ ਗਈ ਛੋਟੀ ਹੁੰਦੀ ਦੀ।
ਓਕੇ। ਇਹ ਤੁਹਾਡੇ ਪਿੰਡ ਦੀ ਧੀ ਆ?
ਇਹ ਫਿਰ ਦਾਦੀ ਨੇ ਧੀ ਆਈ ਸਾਡੇ ਕੋਲ, ਇਹ ਇਹਦੀ ਦਾਦੀ ਨੇ ਪਾਲੀ ਹੈ ਜੀ।
ਓਕੇ। ਅੱਛਾ।
ਉਸ ਤੋਂ ਬਾਅਦ ਇਹਦੀ ਮੈਰਿਜ ਹੋ ਗਈ ਜੀ। ਮੈਰਿਜ ਵੀ ਕੋਈ ਇਹੋ ਜਿਹਾ ਵਖਰੇਵਾਂ ਚੱਲਦਾ ਰਿਹਾ, ਜਾਣੀ 10-8 ਸਾਲ ਆਪਦੇ ਪੇਕੇ ਸਹੁਰੇ ਪਿੰਡ ਰਹੀ ਜੀ ਇਹ। ਉਸ ਤੋਂ ਬਾਅਦ ਇਹਦਾ ਕੋਈ ਕਲੇਸ਼ ਹੋਣ ਕਾਰਨ ਇਹਦੇ ਬੱਚੇ ਵੀ ਹੋ ਗਏ, ਉਹ ਪਤਾ ਨਹੀਂ ਕਿੱਧਰ ਚਲੇ ਗਏ। ਉਸ ਤੋਂ ਬਾਅਦ ਇਹਨੂੰ ਪ੍ਰੋਪਰ ਕੋਈ ਇਸ ਤਰ੍ਹਾਂ ਦਾ ਕਲੇਸ਼ ਵੀ ਪਿਆ, ਇਹਨੂੰ ਜੇਲ੍ਹ ਵੀ ਹੋ ਗਈ ਜੀ ਵਿੱਚ। ਜੇਲ੍ਹ 'ਚੋਂ ਵੀ ਬਰੀ ਬੁਰੀ ਹੋ ਕੇ ਫਿਰ ਇਹ 2010 ਸਾਡੇ ਪਿੰਡ ਆ ਗਈ ਸੀ ਜੀ।
ਹੂੰ।
ਉਸ ਤੋਂ ਬਾਅਦ ਇਹਦੇ ਹਾਲਾਤ ਥੋੜ੍ਹਾ ਥੋੜ੍ਹਾ ਕਰਕੇ ਕਿਤੇ ਸੜਕ 'ਤੇ ਚਲੀ ਗਈ, ਇਹਨੂੰ ਨਹੀਂ ਪਤਾ ਲੱਗਦਾ ਵੀ ਕਿਸੇ ਗੱਡੀ 'ਚ ਚੜ੍ਹ ਗਈ ਜਾਂ ਕਿਤੇ ਟਾਈਮ ਪਾਸ ਕਰ ਲਿਆ, 2 ਦਿਨ ਇੱਧਰ ਰਹਿ ਗਈ, 4 ਦਿਨ ਇੱਧਰ ਮੁੜ ਆਈ ਜੀ।
ਹੂੰ।
ਉਸ ਤੋਂ ਬਾਅਦ ਫਿਰ ਸਾਲ ਭਰ ਕੁਛ ਹੋਰ, 2 ਸਾਲ ਬਾਅਦ ਹੋਰ ਜੀ। ਇਹਦੇ ਹਾਲਾਤ ਇੰਨੇ ਕੁ ਵਿਗੜਨ ਲੱਗ ਗਏ ਤਾਂ ਇਹ ਨਹੀਂ ਪਤਾ ਵੀ ਕੱਪੜੇ ਵੀ ਕੱਢ ਕੇ ਸਿੱਟ ਦੂਗੀ ਸਰੀਰ ਤੋਂ ਸਾਰੇ, ਅਤੇ ਜਾਂ ਕੋਈ ਇੱਟ ਰੋੜਾ ਚੱਕ ਲੂਗੀ ਵੀ ਹੋ ਸਕਦਾ, ਜਾਂ ਡੰਡਾ ਚੱਕ ਲੈ ਮਾਰੇ ਕਿਸੇ ਦੇ ਵੀ।
ਹੂੰ।
ਅਤੇ ਹੁਣ ਮਾਨਸਿਕ ਤੌਰ 'ਤੇ ਵੀ ਇੰਨੀ ਕੁ ਪਰੇਸ਼ਾਨ ਹੋ ਗਈ, ਰੋਟੀ ਵੀ ਨਹੀਂ ਖਾਣੀ ਇਹਨੇ, ਵੀ ਕਿਸੇ ਨੇ ਫੜਾ ਤੀ ਤੁਰੀ ਜਾਂਦੇ ਨੂੰ, ਮੰਗ ਕੇ ਨਹੀਂ ਲੈਣਾ, ਸਿੱਟ ਦੇਣੀ ਆ ਚੱਕ ਕੇ।
ਹੂੰ।
ਅਤੇ ਫਿਰ ਹੁਣ ਕੁਛ ਟਾਈਮ ਦੀ ਖਾਜ ਖੂਜ ਹੋ ਗਈ ਇਹਦੇ ਸਰੀਰ 'ਤੇ ਜੀ, ਨਹਾਉਣਾ ਧੋਣਾ ਜਾਂ ਨਾ ਘਰ ਵੀ ਪੂਰਾ ਖੰਡਰ ਰੂਪੀ ਘਰ ਆ ਜੀ ਇਹਦਾ, ਅਤੇ ਲੈਟਰਿਨ ਬਾਥਰੂਮ ਵੀ ਉੱਥੇ ਹੀ ਕਰ ਦਿੰਦੀ, ਇਹਨੂੰ ਪਤਾ ਨਹੀਂ ਲੱਗਦਾ।
ਹੂੰ। ਹੂੰ। ਜੀ।
ਕੋਈ ਉੱਥੇ ਬਿਜਲੀ ਦਾ ਪ੍ਰਬੰਧ ਨਹੀਂ ਜੀ ਅਤੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਨਾ ਨਹਾਉਣ ਧੋਣ ਦਾ ਤੈਨੂੰ ਪਤਾ ਹੀ ਨਹੀਂ ਹੈਗਾ ਵਿਚਾਰੇ ਨੂੰ।
ਹੂੰ।
ਕੱਲ੍ਹ ਵੀ ਅਸੀਂ ਕਹਿ ਸੁਣ ਕੇ ਬਹੁਤ ਬੁੜੀਆਂ ਲਾ ਕੇ ਨਵ੍ਹਾਈ ਹੈ ਇਹ, ਤਾਂ ਇੰਨੀ ਕੁ ਹਾਲਤ ਵੀ ਇਸ ਤਰ੍ਹਾਂ ਲੱਗਦੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਬਹੁਤ ਮਾੜੀ ਹਾਲਾਤ ਨੇ ਜੀ ਇਸੇ ਕਰਕੇ ਬਸ।
ਅਸੀਂ ਵੀਡੀਓ ਦੇਖੀ ਸੀ, ਉਹਦੀ ਤਾਂ ਬਹੁਤ ਮਾੜੀ ਹਾਲਤ ਸੀ ਇਹਦੀ। ਤੇ ਹੁਣ ਕਿੰਨੇ 10 ਸਾਲ ਹੋ ਗਏ ਤੁਹਾਡੇ ਕੋਲ ਰਹਿੰਦੇ ਨੂੰ ਪਿੰਡ?
ਹਾਂਜੀ, ਤੁਸੀਂ ਲਾ ਲਓ ਜੀ 2010 ਚ ਆਈ ਹੈ, 14 15 ਸਾਲ 15 ਸਾਲ।
2010 ਚ 15 ਸਾਲ ਹੋ ਗਏ। 15 ਸਾਲਾਂ ਤੋਂ ਇਕੱਲੀ ਹੀ ਰਹਿੰਦੀ ਆ।
ਕੱਲੀ ਰਹੀ।
ਤੁਸੀਂ ਪਿੰਡੋਂ ਹੀ ਹੋ ਸਾਰੇ?
ਹਾਂਜੀ।
ਠੀਕ ਹੈ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ।
ਇਹ ਵੀਰ ਜੀ ਪਤਾ ਕੀ ਆ?
ਗਵਾਂਢੀ ਹੋ ਤੁਸੀਂ?
ਮੈਂ ਤਾਂ ਵੀਰੇ ਆਂਗਣਵਾੜੀ ਵਰਕਰ ਹਾਂ, ਸਾਡਾ ਤਾਂ ਕੰਮ ਹੀ ਇਹ ਹੈਗਾ।
ਹਾਂ ਜੀ ਭੈਣੇ।
ਹਾਂਜੀ,
ਬਾਕੀ ਪੰਚਾਇਤ ਮੈਂਬਰ।
ਹੈ ਵੀਰ ਜੀ,
ਬਾਕੀ ਪੰਚਾਇਤ ਮੈਂਬਰ।
ਬਾਕੀ ਪੰਜਾਬ।
ਇਹ ਇਹਨਾਂ ਸਹੁਰਾ ਪਰਿਵਾਰ ਸੀਗਾ ਰੁੜਕੀ।
ਅੱਛਾ, ਇੱਥੇ ਤੁਹਾਡੇ ਪਿੰਡ?
ਹਾਂਜੀ, ਆਪਣੇ ਪਿੰਡ।
ਅੱਛਾ।
ਤੇ ਇਹ ਇਹਨਾਂ ਦੇ ਘਰ ਦੇ ਹਾਲਾਤ ਲੜਾਈ ਝਗੜਾ ਕਰਕੇ ਇਹਨਾਂ ਨੇ ਆਪਦੇ ਹਸਬੈਂਡ ਦੀ ਡੈਥ ਕਰਤੀ ਸੀ ਕਿਸੇ ਦੇ ਨਾਲ ਲਾ ਕੇ।
ਅੱਛਾ, ਇਹ ਨਹੀਂ ਮਾਰਤਾ ਸੀ ਘਰ ਵਾਲਾ?
ਇਹਨਾਂ ਨੇ, ਹਾਂ, ਕੁਛ ਸਾਲ ਮੇਰੇ ਖਿਆਲ ਦੇ ਵਿੱਚ ਹੈਗੀ 18-20 ਸਾਲ ਪਹਿਲਾਂ ਦੀ, 2001-2 ਦੇ ਲਮਸਮ ਦੀ ਗੱਲ ਆ।
2005 ਤੇ 6 ਦੀ ਗੱਲ ਹੈ।
ਬਸ ਇੱਥੇ ਕੀ ਆ। ਤੇ ਉਦੋਂ ਬਾਅਦ ਇਹਨਾਂ ਨੂੰ ਹੋ ਗਈ ਸੀਗੀ ਜੇਲ੍ਹ, ਤੇ ਇਹਨਾਂ ਦੇ ਬੱਚੇ ਸੀਗੇ ਛੋਟੇ ਜ਼ਿਆਦਾ, ਉਹ ਫਿਰ ਬੱਚੇ ਇਹਨਾਂ ਦੇ ਪਤਾ ਨਹੀਂ ਕਿੱਧਰ ਚਲੇ ਗਏ।
ਹੂੰ। ਨਹੀਂ, ਤੁਹਾਡੇ ਪਿੰਡ ਤਾਂ ਪਤਾ ਹੀ ਹੋਊਗਾ ਬੱਚਿਆਂ ਦਾ।
ਨਹੀਂ ਵੀਰ ਜੀ, ਪਤਾ ਨਹੀਂ। ਤੇ ਪਿੰਡ ਵੀ ਜਿਹੜਾ ਆਪਣੇ ਰੁੜਕੇ ਇਹਨਾਂ ਦੀ ਜਗ੍ਹਾ ਵਾ, ਉਹ ਵੀ ਖੰਡਰ ਬਣੀ ਪਈ ਆ, ਕੋਈ ਨਹੀਂ ਆਉਂਦਾ ਜਾਂਦਾ। ਜੇ ਆਉਂਦਾ ਜਾਂਦਾ ਤਾਂ ਇਹ ਸੀਗੇ ਮੇਰੇ ਖਿਆਲ 'ਚ ਦੋ ਸੀਗੇ, ਇਹਨਾਂ ਦਾ ਜੇਠ ਵੱਡਾ ਸੀ, ਉਹਦੀ ਵੀ ਡੈਥ ਪਹਿਲਾਂ ਹੋ ਚੁੱਕੀ ਸੀ।
ਇਹ ਕਿੰਨੇ ਭੈਣ ਭਰਾ ਸੀ ਇਹ?
ਉਹ ਬੱਕਰੀਆਂ ਦਾ ਸ਼ਾਇਦ ਕੰਮ
ਨਹੀਂ ਨਹੀਂ, ਤੁਸੀਂ, ਮੈਂ ਰਕਬੇ ਦੀ ਗੱਲ ਕਰਦਾ।
ਰੁੜਕੇ।
ਰੁੜਕੇ, ਹਾਂ।
ਹਾਂਜੀ, ਉਹ ਦੋ ਭਰਾ ਸੀਗੇ ਜੀ, ਉਹਦੀ ਡੈਥ ਉਹ ਤੋਂ ਪਹਿਲਾਂ ਹੋ ਚੁੱਕੀ ਸੀ, ਇਹਨਾਂ ਦੀ ਮੈਰਿਜ ਤੋਂ ਪਹਿਲਾਂ।
ਇਹ ਅੱਛਾ, ਇਹਦੇ ਜੇਠ ਦੀ।
ਹਾਂਜੀ, ਜੇਠ ਦੀ ਪਹਿਲਾਂ ਹੋ ਚੁੱਕੀ ਸੀ, ਇਹਦੇ ਹਸਬੈਂਡ ਦੀ ਫਿਰ ਇਹਨਾਂ ਦੇ ਨਾਲ ਲਾ ਕੇ ਕਿਸੇ ਦੇ ਕਰਤੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਹੋ ਗਈ ਸੀ ਸਜ਼ਾ।
ਠੀਕ। ਤੇ ਨਣਦ ਕੋਈ ਇਹਦੀ?
ਨਹੀਂ, ਕੋਈ ਨਹੀਂ ਹੈਗਾ ਪਰਿਵਾਰ ਦੇ ਵਿੱਚ, ਫੰਡਰ ਪਿਆ ਇਹਨਾਂ ਦਾ।
ਤੇ ਇਹਦੀ ਭੈਣ ਕੋਈ ਜੀ ਪਿੰਡ?
ਨਹੀਂ ਭੈਣ ਨੇ।
ਨਹੀਂ ਜੀ, ਇਹ ਦੋ
ਮਤਲਬ ਫਿਰ ਇਹਦੇ ਬੱਚੇ ਦੇਖੋ, ਜਾਂ ਤਾਂ ਕਿਤੇ ਭੂਆ ਲੈ ਕੇ ਜਾਂਦੀ ਹੈ ਜਾਂ ਮਾਸੀ ਲੈ ਕੇ ਜਾਂਦੀ ਹੈ, ਕਿਸੇ ਕੋਲ ਤਾਂ ਹੋਣਗੇ।
ਇਹਦਾ ਭਰਾ ਸੀ, ਇਹ ਤੋਂ ਪਹਿਲਾਂ ਡੈਥ ਹੋ ਗਈ ਤਲਾਬ ਡੁੱਬਣ ਨਾਲ ਗੁਰਦੁਆਰਾ ਸਾਹਿਬ
ਕਿਤੇ ਮੰਡੀ ਦਾ ਕੰਮ ਕਰਨ ਗਏ ਸੀਗੇ ਜੀ।
ਧਨੌਲਾ ਮੰਡੀ।
ਧਨੌਲਾ ਮੰਡੀ।
ਹਾਂਜੀ, ਤੇ ਫਾਦਰ ਦੀ ਵੀ ਡੈਥ ਹੋ ਗਈ ਸੀ ਇਹਨਾਂ ਦੀ ਪਹਿਲਾਂ ਹੀ।
ਅੱਛਾ।
ਮਾਦਰ ਦੀ ਡੈਥ ਇਹਦੀ ਛੋਟੀ ਹੁੰਦੀ ਦੀ ਹੋਈ ਵੀ ਆ।
ਪਹਿਲਾਂ ਤੋਂ ਇਹਦੀ ਦਾਦੀ ਨੇ ਪਾਲੀ ਸੀ।
ਬਾਪ ਦੀ?
ਬਾਪ ਦੀ ਵੀ ਹੋ ਗਈ ਡੈਥ ਜੀ ਉਦੋਂ।
ਬਾਪ ਦੀ ਵੀ ਡੈਥ ਹੋ ਗਈ।
ਹਾਂ ਹਾਂ, ਤੇ ਹਾਂਜੀ ਹਾਂ, ਇਹ ਇੱਥੋਂ ਸਜ਼ਾ ਸੁਜ਼ਾ ਕੱਟ ਕੇ ਬਰੀ ਹੋ ਕੇ ਬਾਅਦ ਦੇ ਵਿੱਚ ਸਾਡੇ ਪਿੰਡ ਚਲੀ ਗਈ ਸੀ 2010 ਦੇ ਕਰੀਬ।
ਦਾਦੀ ਦੀ ਚਲੋ ਹੋਣੀ ਹੋਈ ਸੀ, ਉਹ ਬਜ਼ੁਰਗ ਸੀ, ਹਨਾ? ਹਾਂਜੀ।
ਸੁਣੀਆਂ ਮੈਂ ਗੱਲਾਂ ਨੇ ਸਾਡੀਆਂ ਵੀ ਇਉਂ ਕਰਕੇ ਸਜ਼ਾ ਹੋ ਗਈ।
ਨਹੀਂ, ਉਦੋਂ ਮੇਰੇ ਕੋਲ ਹੀ ਆਈ ਹੈ ਪਹਿਲਾਂ ਇਹਦੇ ਨਾਨਕੇ ਨੇ ਧਨੌਲੇ ਜੀ, ਮੇਰਾ ਪੇਕਾ ਪਰਿਵਾਰ ਹੈਗਾ।
ਇਹਨਾਂ ਕੋਲੇ ਪਹਿਲਾਂ ਆਏ ਜੀ।
ਅੱਛਾ ਜੀ।
ਉਹਦੇ ਕਰਕੇ ਇਹ 2010 ਚ ਜੂਨ ਚ ਜਦੋਂ ਉੱਥੋਂ ਬਰੀ ਹੋ ਗਈ, ਮੇਰੇ ਕੋਲ ਹੀ ਆਈ ਹੈ।
ਠੀਕ, ਇਹਨੇ ਆ ਕੇ ਕੀ ਕਿਹਾ, ਦੱਸਿਆ ਉਹਨਾਂ ਨੇ?
ਬਸ ਇਹਨੇ ਕੁਛ ਨਹੀਂ ਦੱਸਿਆ ਆਪਦੇ ਬਾਰੇ ਜੀ, ਇਹ ਵੀ ਨਹੀਂ ਦੱਸਿਆ ਵੀ ਮੈਂ ਕਿੱਥੋਂ ਆਈ ਹਾਂ। ਚਲੋ ਸਾਡੇ ਪਿੰਡ ਨਾਨਕੇ ਸੀ, ਸਾਨੂੰ ਲੱਗਿਆ ਵੀ ਇਹਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਕੋਲ ਰੋਟੀ ਪਾਣੀ ਖਾਂਦੀ ਰਹੀ, ਬਾਅਦ 'ਚ ਫਿਰ ਇਹਦੇ ਹਾਲਾਤ ਵਿਗੜਦੇ ਹੀ ਗਏ। ਕਿਸੇ ਦੇ ਭਰੋਸਾ।
ਉੱਥੇ ਧਨੌਲੇ ਕਿਹਦੇ ਕੋਲ ਰਹਿੰਦੀ ਸੀ ਫਿਰ ਇਹ?
ਧਨੌਲੇ ਕਿਸੇ ਕੋਲ ਨਹੀਂ ਜੀ, ਧਨੌਲੇ ਦਾ ਕੋਈ ਨਹੀਂ ਹੈਗਾ।
ਵੀ ਕਿੱਥੇ ਰਹਿੰਦੀ ਸੀ?
ਰਹਿੰਦੀ ਸਹੌਰ ਸੀ ਜੀ।
ਅੱਛਾ, ਸਹੌਰੀ ਰਹਿੰਦੀ।
ਧਨੌਲੇ ਦੇ ਨਾਨਕੇ ਸੀ, ਜੇਲ੍ਹ ਚੋਂ ਇਹ ਸਿੱਧੀ ਸਹੌਰ ਆਈ ਹੈਗੀ।
ਜੇਲ੍ਹ ਚੋਂ ਆ ਕੇ ਆਈ ਆ।
ਅੱਛਾ, ਸਹੌਰੀ ਆ ਗਈ।
ਉੱਥੋਂ ਜਦੋਂ ਇਹਨੂੰ ਪਤਾ ਲੱਗਿਆ ਵੀ ਇਹ ਮੇਰੇ ਨਾਨਕਿਆਂ ਤੋਂ ਹੈ, ਤਾਂ ਇਹ ਮੇਰੇ ਕੋਲ ਆ ਗਈ। ਅਸੀਂ ਇਹਨੂੰ ਪਹਿਲਾਂ ਟਰਾਈਡੈਂਟ 'ਚ ਵੀ ਰਖਵਾਇਆ ਵੀ ਚਲੋ ਇਹ ਆਪਦਾ ਕਰਕੇ ਖਾਊਗੀ। ਬਾਅਦ 'ਚ ਇਹਦੇ ਦਿਮਾਗ 'ਚ ਉਹੀ ਗੱਲਾਂ ਜਿਹੜੀਆਂ ਇਹਦੇ ਪਿੱਛੋਂ ਹੋਈਆਂ ਵੀਆਂ ਸੀ, ਉਹ ਗੱਲਾਂ ਨੇ ਇਹਨੂੰ ਪਰੇਸ਼ਾਨ ਕੀਤਾ। ਦਿਨ ਬ ਦਿਨ ਇਹਦੇ ਹਾਲਾਤ ਇੰਨੇ ਵਿਗੜ ਗਏ ਵੀ ਹੁਣ ਇਹਨੂੰ ਮੈਂਟਲੀ ਡਿਸਟਰਬ ਹੈ ਜੀ। ਖਾਂਦੀ ਜੇ ਤਾਂ ਕੋਈ ਦੇ ਦੂ, ਚਿੱਤ ਮੰਨਦਾ ਇਹਦਾ ਖਾ ਲੂਗੀ, ਨਹੀਂ ਚਿੱਤ ਮੰਨਦਾ ਇਹ ਸਿੱਟ ਜਾਂਦੀ ਹੈ।
ਤੇ ਇਹਦੇ ਬੱਚਿਆਂ ਬੁੱਚਿਆਂ ਬਾਰੇ ਇਹਨੇ ਕਦੇ ਗੱਲ ਨਹੀਂ ਕੀਤੀ?
ਕੋਈ ਪਤਾ ਨਹੀਂ ਜੀ ਇਹਦੇ ਬੱਚਿਆਂ ਬਾਰੇ ਕੁਛ ਨਹੀਂ ਪਤਾ, ਨਾ ਉਹਨਾਂ ਨੇ ਬੱਚੇ ਇਹਦੇ ਕੋਲ ਆਏ ਨੇ, ਕਿਸੇ ਨੇ ਪਹੁੰਚ ਨਹੀਂ ਕੀਤੀ ਇਹਦੇ ਤੱਕ, ਕੋਈ ਨਹੀਂ ਆਇਆ 2010 ਤੋਂ ਬਾਅਦ ਇਹਦੇ ਕੋਲ।
ਇਹਨੇ ਵੀ ਨਹੀਂ ਗੱਲ ਕੀਤੀ ਕਦੇ?
ਕਿਸੇ ਕੋਈ ਪੁਲਿਸ ਵਾਲਾ ਨਹੀਂ ਆਇਆ ਇਨਕੁਆਰੀ ਕਰਨ, ਕੋਈ ਇਹਦਾ ਹੋਰ ਰਿਸ਼ਤੇਦਾਰ ਨਹੀਂ ਆਇਆ। ਇਕੱਲੀ ਹੋਈ ਰਹਿੰਦੀ ਸੀ ਉਸ ਮਕਾਨ 'ਚ, ਉਹ ਮਕਾਨ ਰਹਿਣ ਵਾਲਾ ਨਹੀਂ।
ਉਹ ਤਾਂ ਜੀ ਮੈਂ ਸਾਬਕਾ ਸਰਪੰਚ ਨੇ ਸਾਡੇ, ਉਹਨਾਂ ਨਾਲ ਮੈਂ ਆਉਂਦੇ ਟਾਈਮ ਹੀ ਗੱਲ ਕਰੀ ਸੀ, ਪਤਾ ਲੱਗਿਆ ਸੀ। ਉਹ ਕਹਿੰਦੇ ਵੀ ਇਹ ਪਹਿਲਾਂ ਇਹਨੂੰ ਸਜ਼ਾ ਹੋ ਗਈ ਸੀ 20 ਸਾਲ ਦੀ, ਇੱਥੇ ਕਿਤੇ ਲੁਧਿਆਣੇ ਕੱਟੀ ਹੋਊਗੀ। ਉਹ ਉਸ ਟਾਈਮ ਉਹ ਸਰਪੰਚ ਹੁੰਦੇ ਸੀ। ਉਹ ਕਹਿੰਦੇ ਅਸੀਂ ਅਪੀਲ ਪਾਈ ਸੀ ਚੰਡੀਗੜ੍ਹ ਹਾਈ ਕੋਰਟ, ਉੱਥੇ ਬਰੀ ਹੋ ਗਈ।
ਹੂੰ ਹੂੰ ਹੂੰ
ਬਰੀ ਹੋ ਕੇ ਪਿੰਡ ਆਈ ਆ ਜਦੋਂ 2010 ਵਗੈਰਾ 'ਚ। ਉਹ ਕਹਿੰਦੇ ਵੀ ਉਦੋਂ ਅਸੀਂ ਕਿਹਾ ਸੀ ਤੂੰ ਦੁਬਾਰੇ ਵਿਆਹ ਕਰਾ ਲਾ ਵੀ ਅਜੇ ਚਲੋ ਠੀਕ ਆ ਤੇਰਾ ਹਨਾ।
ਹੂੰ ਹੂੰ
ਇਹਨੇ ਕਹਿੰਦੇ ਵਿਆਹ ਬੰਨੇ ਗੌਰ ਨਹੀਂ ਕਰੀ ਇਹ ਗੱਲ ਤੇ ਸਾਡੇ ਤੇ।
ਹੂੰ।
ਉਹ ਵੀ ਹੌਲੀ ਹੌਲੀ ਦੂਰ ਹੁੰਦੇ ਦੂਰ ਹੋ ਗਏ ਵੀ ਕਹਿੰਦਾ ਰਹੀ ਜਾਂਦੇ।
ਕੌਣ ਜੀ?
ਸਰਪੰਚ ਸੀ, ਸਾਬਕਾ ਸਰਪੰਚ, ਬਸ ਬਹੁਤ ਏਜਡ ਨੇ
ਓਕੇ।
ਇਹਨੂੰ ਪਤਾ ਹੀ ਲੱਗਣਾ ਹਟਦਾ ਗਿਆ, ਬੁੱਧੀ ਘਟਦੀ ਗਈ ਜੀ ਇਹਦੀ ਦਿਨੋਂ ਦਿਨ।
ਉਹ। ਹਾਂ, ਅੱਜ ਆਉਂਦੇ ਟਾਈਮ ਮੈਂ ਪੁੱਛਿਆ ਜੀ, ਮੈਂ ਵੀ ਹੋ ਸਕਦਾ ਕੋਈ ਕੇਸ ਹੀ ਨਾ ਪਿਆ ਹੋਵੇ ਪਿੱਛੇ।
ਜਿਹੜੀ ਕਿ ਹੋ ਸਕਦਾ ਵੀ ਬੱਚੇ ਵੀ ਸਰਕਾਰ ਨੇ ਜਿਵੇਂ ਅੱਜ ਚਾਈਲਡ ਹੋਮ ਚ ਭੇਜ ਦਿੰਦੇ ਆ ਸ਼ਾਇਦ ਉਦਾਂ, ਹਨਾ?
ਹਾਂਜੀ ਹਾਂ।
ਨਹੀਂ ਸਰ, ਉਹਨਾਂ ਨੇ ਭੇਜੇ ਹੋਏ, ਕਿਉਂਕਿ ਉਹਨੇ ਦੱਸਿਆ ਸੀ, ਕਹਿੰਦਾ ਵੀ ਅਸੀਂ ਅਪੀਲ ਪਾਈ ਸੀਗੀ ਹਾਈ ਕੋਰਟ 'ਚ ਵੀ ਉੱਥੋਂ ਬਰੀ ਕਰ
ਹਾਂ, ਬੱਚਿਆਂ ਦਾ ਉਹਨੂੰ ਵੀ ਨਹੀਂ ਪਤਾ।
ਨਹੀਂ ਪਤਾ ਨਹੀਂ।
ਬਸ ਉਹਨਾਂ ਨੂੰ ਨਹੀਂ ਪਤਾ ਜਾਣਕਾਰੀ
ਬੱਚੇ ਉਹ ਸੀਗੇ, ਇਹ ਗੱਲ ਪੱਕਾ?
ਹਾਂਜੀ, ਬੱਚੇ ਸੀਗੇ ਜੀ ਇਹਨਾਂ ਦੇ।
ਇਹ ਤਾਂ ਫਿਰ ਉਹਨਾਂ ਦੇ ਕੰਟਰੋਲ।
ਕਿੰਨੇ ਬੱਚੇ ਸੀ ਵੀਰੇ?
ਬੱਚੇ ਮੇਰੇ ਖਿਆਲ ਵਿੱਚ ਦੋ ਸੀ, ਬੇਟੀ ਤੇ ਬੇਟਾ।
ਇੱਕ ਬੇਟੀ, ਇੱਕ ਬੇਟਾ।
ਹਾਂਜੀ, ਉਹ ਛੋਟੇ ਕਾਫੀ ਸੀਗੇ, 3-3, 4-4 ਸਾਲ ਦੇ ਸੀਗੇ
ਉਸ ਟਾਈਮ ਮੰਨ ਲਓ 2005-6 ਦੀ ਗੱਲ ਆ।
ਉਸ ਟਾਈਮ, ਜਦੋਂ ਮਤਲਬ ਹਾਂ, 2005 ਤੋਂ ਪਹਿਲਾਂ ਦੀ ਗੱਲ, 2-3 ਦੇ ਲਵੇ ਤਵੇ ਦੀ ਗੱਲ ਹੈ ਜਦੋਂ ਇਹ ਮਤਲਬ ਹੋਇਆ ਗਾ।
ਉੱਠਣਾ ਵਾ?
ਹਾਂ।
ਆਇਆ ਥੱਲੇ ਉਤਰੇ ਭੈਣੇ, ਇੱਥੇ ਆ ਜਾ, ਆਇਆ ਥੱਲੇ ਉਤਰੇ।
ਹਾਂ, ਅੱਛਾ ਨਹੀਂ।
ਨਵਦੀਪ ਆ ਲੈ, ਆ ਜਾ ਭੈਣ ਨੂੰ ਲਾ, ਆ ਜਾ ਮੇਰੀ ਭੈਣ, ਆ ਜਾ ਮੇਰੀ ਬਬਲੀ ਭੈਣ।
ਆਪਣੇ।
ਰੁਕ ਜਾ ਵੇ, ਰੁਕ ਜਾ, ਰੁਕ ਜਾ।
ਨਹੀਂ ਬਬਲੀ, ਲੱਤ ਫੜ ਭੈਣੇ, ਲੱਤ। ਨਹੀਂ ਬਬਲੀ ਭੈਣੇ ਆ, ਨਹੀਂ ਆ ਜਾ, ਨਹੀਂ ਬਬਲੀਏ, ਨਾ ਨਹੀਂ ਬਬਲੀਏ, ਨਹੀਂ ਆ ਜਾ, ਨਹੀਂ ਭੈਣੇ ਬਬਲੀਏ।
ਨਹੀਂ, ਨਾ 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 ਨਾ,
ਲੈ ਲੈ, ਤੂੰ ਤਾਂ ਉੱਠ ਖੜੀ, ਲੈ ਤੂੰ ਤਾਂ ਖੜੀ ਹੋ ਗਈ ਭੈਣ ਮੇਰੀ, ਠੀਕ ਹੋ ਗਈ ਮੇਰੀ ਭੈਣ ਤਾਂ।
ਕੋਈ ਨਾ। ਹਾਂ ਹਾਂ, ਇਹ ਕੋਈ ਨਾ, ਫਿਰ ਕੀ? ਹਾਂ, ਕੋਈ ਨਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭੈਣ ਬਲਜੀਤ ਕੌਰ ਬਬਲੀ, ਪਿੰਡ ਸਹੌਰਾ ਤੇ ਭੈਣ ਦੇ ਪੇਕੇ ਆ ਸਹੌਰ ਪਿੰਡ 'ਚ ਤੇ ਸਹੁਰੇ ਰੁੜਕੇ ਪਿੰਡ ਆ। ਇਹ ਵੀਰਾ ਰੁੜਕੇ ਪਿੰਡ ਤੋਂ। ਵੀਰੇ ਤੁਸੀਂ ਹੁਣ ਮੌਜੂਦਾ ਸਰਪੰਚ ਹੋ ਤੇ ਇਧਰੋਂ ਸਹੌਰ ਪਿੰਡ ਤੋਂ ਮੌਜੂਦਾ ਸਰਪੰਚ ਲਖਵੀਰ ਸਿੰਘ ਬਾਈ ਜੀ ਆਏ ਨੇ ਤੇ ਨਾਲ ਪੰਚਾਇਤ ਮੈਂਬਰਾਂ ਨੇ ਸਾਡੀਆਂ ਭੈਣਾਂ ਤੇ ਨਾਲ ਆਂਗਨਵਾੜੀ ਵਰਕਰ ਆਈ ਹੈ ਭੈਣ।
ਮੈਂ ਜੀ ਮੌਜੂਦਾ ਸਰਪੰਚ ਹਾਂ। ਹਾਂਜੀ।
ਸਹੌਰ ਪਿੰਡ ਤੋਂ ਲੈ ਕੇ ਆਏ ਸੀ, ਲੈ ਕੇ ਆਏ ਨੇ ਬਬਲੀ ਭੈਣ ਨੂੰ, ਨਾਲ ਸਹੁਰਿਆਂ ਦੇ ਪਿੰਡ ਦਾ ਸਰਪੰਚ ਆਇਆ। ਇਸ ਭੈਣ ਦੇ ਨਾਲ ਤਾਂ ਉਹ ਗੱਲ ਹੋਈ ਵੀ ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ। ਇਹ ਭੈਣ ਨਾਲ ਤਾਂ ਵਿਚਾਰੀ ਨਾਲ ਇਹਦੇ ਕਰਮਾਂ ਦੀ ਕਹਿ ਦਈਏ ਗੱਲ, ਸਿਰ ਦਾ ਸਾਈਂ ਵੀ ਆਪਦੇ ਹੱਥੀਂ ਖਾ ਲਿਆ ਮਾਰ ਕੇ, ਸਜ਼ਾ ਵੀ ਭੁਗਤ ਲਈ ਉਹਦੀ, ਤੇ ਅੱਜ ਜਿਹੜੀ ਸਜ਼ਾ ਭੁਗਤ ਰਹੀ ਆ ਉਹ ਪਤਾ ਨਹੀਂ ਕਦੋਂ ਖਤਮ ਹੋਣੀ। ਇੱਕ ਇਨਸਾਨ ਜਦੋਂ ਪਾਪ ਕਰਦਾ, ਕੋਈ ਗੁਨਾਹ ਕਰਦਾ, ਇੱਕ ਸਜ਼ਾ ਦੁਨਿਆਵੀ ਤੌਰ ਤੇ ਮਿਲਦੀ ਹੈ, ਜਿਹੜੀਆਂ ਦੁਨੀਆ ਦੀਆਂ ਜੇਲ੍ਹਾਂ 'ਚ ਜਾਂ ਕਿਤੇ ਅਸੀਂ ਹਵਾਲਾਤਾਂ ਦੇ ਵਿੱਚ ਕੱਟਦੇ ਹਾਂ। ਇੱਕ ਸਜ਼ਾ ਉਹਦੀ ਕੋਰਟ ਦੇ ਵਿੱਚ ਚੱਲਦੀ ਆ, ਉਹਦੀ ਸਜ਼ਾ ਇਨਸਾਨ ਇਹਨਾਂ ਹਾਲਾਤਾਂ ਦੇ ਵਿੱਚ ਆ ਕੇ ਭੁਗਤਦਾ ਜਿਹੜੇ ਹਾਲਾਤਾਂ 'ਚ ਅੱਜ ਇਹ ਭੈਣ ਆ। ਅੱਜ ਬਬਲੀ ਭੈਣ ਨੂੰ ਉਹਦੇ ਪੇਕਿਆਂ ਦੇ ਤੇ ਸਹੁਰਿਆਂ ਦੇ ਸਰਪੰਚ ਆ ਕੇ ਛੱਡਣ ਸਾਡੇ ਕੋਲੇ ਪਹੁੰਚੇ ਆ। ਸਾਨੂੰ ਇਸ ਭੈਣ ਦੀ ਵੀਡੀਓ ਆਈ ਸੀ ਸਹੌਰ ਪਿੰਡ ਤੋਂ ਕੁਝ ਦਿਨ ਪਹਿਲਾਂ, ਤੁਸੀਂ ਉਹ ਵੀਡੀਓ ਵੀ ਦੇਖੋ ਪਹਿਲਾਂ ਪੂਰੀ, ਕਿਸ ਹਾਲਾਤ 'ਚ ਭੈਣ ਉੱਥੇ ਰਹਿ ਰਹੀ ਸੀ।
ਕੀ ਵੀਰੇ?
ਕੁਛ ਨਹੀਂ, ਕੁਛ ਨਹੀਂ ਭਾਈ, ਕੁਛ ਨਹੀਂ।
ਤੈਨੂੰ ਦਵਾਈ ਦਵਾਉਣੀ ਆ।
ਨਹੀਂ, ਮੈਂ ਨਹੀਂ ਦਵਾਈ ਲੈਣੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੈਨੂੰ ਦਵਾਈ ਦਵਾਵਾਂਗੇ।
ਵੀਰੇ ਨਹੀਂ, ਇਹਨਾਂ ਦੇ ਇਹਨੂੰ ਹੀ ਦਵਾ ਦਿਓ ਕਿ ਇਹਨਾਂ ਨੂੰ ਉਹ ਗੱਭਰੂ ਚਾਚੇ ਕੇ ਘਰੋਂ ਕਰ ਕਿਵੇਂ ਵੀਰੇ?
ਨਹੀਂ ਨਹੀਂ, ਤੈਨੂੰ ਦਵਾ ਦਿਆਂਗੇ।
ਨਹੀਂ, ਮੈਂ ਕਿਹਾ ਮੈਂ ਨਹੀਂ ਦਵਾਈ ਲੈਣੀ।
ਆਹ ਹਾਲਾਤ ਆ ਜੀ।
ਵੀਡੀਓ ਬੋਲਾਂ।
ਹਾਂ ਬੋਲ। ਆਹ ਘਰ ਦੇ ਹਾਲਾਤ
ਆਹ ਹਾਲਾਤ ਨੇ ਜੀ ਇਹਦੇ ਵਿਚਾਰੀ ਦੇ। ਦੇਖੋ, ਆ ਛੱਤ ਵੀ ਚੋਂਦੀ ਹੈਗੀ, ਕੋਈ ਸਫਾਈ ਨਹੀਂ ਵਿੱਥੀ ਇੱਥੇ, ਲੈਟਰਿਨ ਬਾਥਰੂਮ ਇਹਦਾ ਵਿੱਚ ਹੀ ਹੈਗਾ ਜੀ। ਸਾਡੀ ਬੇਨਤੀ ਹੈ ਵਾ ਮਿੰਟੂ ਵੀਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਆਪਦੇ ਕੋਲੇ ਲੈ ਜਾਓ, ਇਹਦੀ ਵਿਚਾਰੀ ਦੀ ਸੇਵਾ ਹੋ ਜੂ।
ਜਿਵੇਂ ਤੁਸੀਂ ਉਹ ਵੀਡੀਓ ਦੇਖ ਕੇ ਹਟੇ ਹੋ, ਤੇ ਇਸ ਭੈਣ ਦੇ ਸਰੀਰ ਦੇ ਉੱਤੇ ਸਕਿਨ ਪ੍ਰੋਬਲਮ ਇੰਨੀ ਜ਼ਿਆਦਾ ਹੋਈ ਹੋਈ ਆ, ਸਰੀਰ ਗਲਿਆ ਪਿਆ।
ਨਹੀਂ ਇੰਨਾ ਨਹੀਂ।
ਅੱਜ ਧੰਨਵਾਦ ਕਰਦੇ ਆ ਪਿੰਡ ਦੀਆਂ ਇਹਨਾਂ ਭੈਣਾਂ ਦਾ, ਜਿਨ੍ਹਾਂ ਨੇ ਇਸ ਵਕਤ ਦੀ ਮਾਰੀ ਹੋਈ, ਇਸ ਹਾਲਾਤ ਦੇ ਵਿੱਚ ਪਹੁੰਚੀ ਹੋਈ ਭੈਣ ਨੂੰ ਨਮਾ ਧਵਾ ਕੇ ਅੱਜ ਇੱਥੇ ਪਹੁੰਚਦਾ ਕੀਤਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ। ਅਸੀਂ ਜਦੋਂ ਇਹਦੀ ਭੈਣ ਦੀ ਵੀਡੀਓ ਦੇਖੀ ਸੀ, ਅਸੀਂ ਡਿਸਾਈਡ ਕੀਤਾ ਸੀ, ਅਸੀਂ ਇੱਕ ਸਾਡੇ ਕੋਲੇ ਮੋਸਟ ਲਿਸਟ ਬਣਾਈ ਹੁੰਦੀ ਹੈ ਮਰੀਜ਼ਾਂ ਦੀ, ਜਿਹਦੇ ਵਿੱਚ ਅਸੀਂ ਉਹ ਮਰੀਜ਼ਾਂ ਨੂੰ ਲੈ ਕੇ ਆਉਣਾ ਹੁੰਦਾ ਪ੍ਰਾਇੋਰਟੀ ਤੇ। ਉਹਦੇ ਵਿੱਚ ਅਸੀਂ ਭੈਣ ਦੀ ਲਿਸਟ 'ਚ ਨਾਮ ਪਾ ਲਿਆ ਵੀ ਆਪਾਂ ਚੱਲਾਂਗੇ 2-4 ਦਿਨ ਤੱਕ ਲੈਣ, ਪਰ ਦਾਣਾ ਪਾਣੀ ਖਿੱਚ ਲਿਆ ਭੈਣ ਨੂੰ ਤੇ ਅੱਜ ਇਹ ਪਿੰਡ ਦੇ ਪਤਵੰਤੇ ਸੱਜਣਾ ਨੇ ਉਪਰਾਲਾ ਕੀਤਾ। ਜਿਵੇਂ ਵੀਰਾ ਦੱਸ ਕੇ ਹਟਿਆ, ਸਰਪੰਚ ਆ ਬਾਈ ਇਹਦੇ ਸਹੁਰਿਆਂ ਤੋਂ, ਰਕਬੇ ਤੋਂ, ਹਾਂ ਰੁੜਕੇ ਤੋਂ ਸੌਰੀ। ਵੀਰਾ ਕਹਿੰਦਾ ਵੀ ਇਹ ਤੋਂ ਗੁਨਾਹ ਹੋ ਗਿਆ ਸੀ, ਇਹਨੇ ਕਿਸੇ ਦੇ ਨਾਲ ਰਲ ਕੇ ਆਪਣੇ ਘਰ ਵਾਲੇ ਨੂੰ ਮਾਰਤਾ ਸੀ। ਦੋ ਬੱਚੇ ਸੀ, ਇੱਕ ਬੇਟਾ ਸੀ, ਇੱਕ ਬੇਟੀ ਸੀ ਇਹਦੀ ਭੈਣ ਦੀ। ਉਹ ਪਤਾ ਹੀ ਨਹੀਂ ਕਿੱਥੇ ਆ, ਕਿਹਦੇ ਕੋਲੇ ਆ, ਕੋਈ ਰਿਸ਼ਤੇਦਾਰ ਲੈ ਗਿਆ ਜਾਂ ਕੀ ਆ, ਕੁਛ ਨਹੀਂ ਪਤਾ। ਉਸ ਤੋਂ ਬਾਅਦ ਇਹ ਜੇਲ੍ਹ ਚਲੀ ਗਈ ਭੈਣ, ਇਹਨੂੰ ਉਮਰ ਕੈਦ ਹੋ ਗਈ, ਲੁਧਿਆਣਾ ਜੇਲ੍ਹ 'ਚ ਰਹੀ। ਫਿਰ ਅਪੀਲ ਕਰਤੀ, ਜਦੋਂ ਇੱਥੋਂ ਲੋਅਰ ਕੋਰਟ ਦੇ ਵਿੱਚੋਂ ਸਜ਼ਾ ਹੋ ਗਈ ਤਾਂ ਹਾਈ ਕੋਰਟ ਦੇ ਵਿੱਚ ਅਪੀਲ ਕਰਤੀ ਪਿੰਡ ਦੇ ਸਰਪੰਚ ਨੇ, ਸਹੌਰ ਪਿੰਡ ਦੇ ਸਾਬਕਾ ਸਰਪੰਚ ਨੇ। ਉਹ ਅਪੀਲ ਮੰਨੀ ਗਈ ਤੇ ਇਹ ਬਰੀ ਹੋ ਗਈ ਭੈਣ। 2010 ਦੇ ਵਿੱਚ ਇਹ ਭੈਣ ਦੁਬਾਰਾ ਸਹੌਰ ਪਹੁੰਚ ਜਾਂਦੀ ਆ ਆਪਣੇ ਪੇਕੇ ਪਿੰਡ, ਜੇਲ੍ਹ ਤੋਂ ਛੁੱਟ ਕੇ। ਉਦੋਂ ਦੀ ਉੱਥੇ ਰਹਿ ਰਹੀ ਹੈ, ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨੂੰ ਚਲਾਉਣਾ ਨਹੀਂ। ਆਂਗਣਵਾੜੀ ਵਰਕਰ ਆ। ਭੈਣ ਜੀ, ਤੁਹਾਡਾ ਕੀ ਨਾਂ?
ਬਲਵੰਤ ਕੌਰ।
ਬਲਵੰਤ ਕੌਰ ਭੈਣ ਉਹਨਾਂ ਨੇ ਉਸ ਟਾਈਮ ਵੀ ਸਪੋਰਟ ਕੀਤੀ ਸੀ, ਕਿਉਂਕਿ ਇਹਨਾਂ ਦੇ ਨਾਨਕੇ ਇੱਕੋ ਪਿੰਡ ਆ। ਤਾਂ ਭੈਣ ਉਹਨਾਂ ਨੇ ਇਹਨੂੰ ਕੰਮ ਤੇ ਵੀ ਲਵਾਇਆ ਟਰਾਈਡੈਂਟ ਕੰਪਨੀ ਦੇ ਵਿੱਚ, ਜਾਂ ਹੋਰ ਵੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਭੈਣ ਜੇਲ੍ਹ ਤੋਂ ਆ ਕੇ ਦਿਨੋਂ ਦਿਨ ਡਾਊਨ ਹੁੰਦੇ ਗਏ, ਆਪਣੇ ਘੇਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰਦੇ ਚਲੇ ਗਏ। ਜਿਹੜਾ ਉਹ ਪੇਕਿਆਂ ਦਾ ਘਰ ਸੀ, ਬਸ ਉਹਨੂੰ ਹੀ ਜੇਲ੍ਹ ਮੰਨ ਕੇ ਉਹਦੇ ਵਿੱਚ ਕੈਦ ਕੱਟਣੀ ਸ਼ੁਰੂ ਕਰਤੀ।
ਉੱਥੇ ਘਰ ਦੇ ਵਿੱਚ ਜੇ ਤੁਸੀਂ ਵੀਡੀਓ 'ਚ ਵੀ ਦੇਖਿਆ ਕੀ ਹਾਲਾਤ ਬਣੇ ਹੋਏ ਨੇ, ਕਿੱਦਾਂ ਢੇਰ ਲੱਗੇ ਹੋਏ ਨੇ ਕੂੜੇ ਦੇ ਕਰਕਟ ਦੇ। ਕਿਸੇ ਦੇ ਘਰੋਂ ਰੋਟੀ ਖਾ ਲਈ, ਕਿਸੇ ਨੇ ਦੇਤੀ ਤਾਂ ਖਾ ਲਈ, ਨਹੀਂ ਦਿੱਤੀ ਤਾਂ ਤਾਂ ਵੀ ਖਾਧੀ ਨਾ, ਕੋਈ ਦਿੱਕਤ ਨਹੀਂ। ਕੋਈ ਮਦਦ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਮਦਦ ਨਹੀਂ ਲੈਂਦੀ ਸੀ ਭੈਣ। ਵਕਤ ਬੀਤਦਾ ਗਿਆ, ਸਮਾਂ ਕੱਟਦਾ ਚਲਾ ਗਿਆ। 2010 ਤੋਂ ਲੈ ਕੇ ਅੱਜ 2025 'ਚ ਜਾ ਪਹੁੰਚੇ ਆਪਾਂ। 15 ਸਾਲ ਜਿਹੜੀ ਉਹ ਸਜ਼ਾ ਤੋਂ ਬਾਅਦ ਵਾਲੀ ਜਿਹੜੀ ਇਹਨੇ ਸਜ਼ਾ ਭੋਗੀ ਆ, ਉਹ ਸਜ਼ਾ ਨੂੰ ਪੂਰਾ ਕਰਦੇ ਹੋਏ ਅੱਜ ਭੈਣ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਣਨ ਜਾ ਰਹੀ ਹੈ। ਇੱਕ ਤਾਂ ਸਾਡੀ ਬੇਨਤੀ ਆ ਭੈਣਾਂ ਭਰਾਵਾਂ ਨੂੰ, ਇਸ ਭੈਣ ਦੇ ਕਿਸੇ ਜਿਹੜੇ ਰਿਸ਼ਤੇਦਾਰ ਨੇ ਸਾਡੀ ਕੋਈ ਵੀਡੀਓ ਦੇਖਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੇ ਨੰਬਰ ਸਕਰੀਨ ਤੇ ਚੱਲਦੇ ਆ, ਸਾਨੂੰ ਪਲੀਜ਼ ਜਾਣਕਾਰੀ ਜ਼ਰੂਰ ਦਿਓ ਵੀ ਇਹਦੇ ਬੱਚੇ ਕਿੱਥੇ ਨੇ। ਸਰਪੰਚ ਸਾਹਿਬ ਦੱਸਦੇ ਨੇ ਇੱਕ ਬੇਟੀ ਤੇ ਇੱਕ ਬੇਟਾ ਸੀ ਉਸ ਟਾਈਮ ਜਦੋਂ ਇਹਨੇ ਉਹ ਗੁਨਾਹ ਕੀਤਾ ਸੀ ਭੈਣ ਨੇ। ਅੱਜ ਇਹਨੂੰ ਸੋਝੀ ਨਹੀਂ ਵਿਚਾਰੀ ਨੂੰ ਕੋਈ ਖਾਸ, ਪਰ ਉਹ ਬੱਚੇ ਕਿੱਥੇ ਆ, ਇਹ ਤਾਂ ਸਵਾਲ ਹੈ ਇੱਕ। ਸ਼ਾਇਦ ਉਹ ਬੱਚੇ ਇਹਨੂੰ ਮਿਲ ਜਾਣ, ਇਹਦੀ ਜ਼ਿੰਦਗੀ ਜੋ ਇਹਨੇ ਗੁਨਾਹ ਕੀਤਾ ਉਹ ਭੁਗਤ ਕੇ ਸਜ਼ਾ ਅੱਜ ਇਹ ਜਿਉਣ ਜੋਗੀ ਹੋਵੇ ਵਿਚਾਰੀ। ਉਹ ਬੱਚੇ ਜੇ ਤਾਂ ਉਸ ਟਾਈਮ ਸਰਕਾਰ ਨੇ ਆਪਣੇ ਕੋਲ ਰੱਖੇ ਹੁੰਦੇ, ਚਾਈਲਡ ਕੇਅਰ 'ਚ ਜਾਂਦੇ, ਫਿਰ ਤਾਂ ਸਰਪੰਚ ਸਾਹਿਬ ਦੱਸਦੇ ਨੇ ਵੀ ਉੱਥੋਂ ਦੇ ਜਿਹੜੇ ਸਾਬਕਾ ਸਰਪੰਚ ਨੇ ਇਹਨਾਂ ਦੇ ਪਿੰਡ ਦੇ ਸਹੌਰ ਦੇ, ਉਹਨਾਂ ਨਾਲ ਗੱਲ ਕੀਤੀ, ਜਿਹੜੇ ਉਸ ਟਾਈਮ ਮੌਜੂਦਾ ਸਰਪੰਚ ਸੀ, ਉਹਨਾਂ ਨੂੰ ਵੀ ਨਹੀਂ ਪਤਾ ਵੀ ਇਹਦੇ ਬੱਚੇ ਕਿੱਥੇ ਨੇ। ਉਹਨਾਂ ਨੇ ਅਪੀਲ ਜ਼ਰੂਰ ਲਾਈ ਸੀ ਇਹਦੀ ਹਾਈ ਕੋਰਟ ਦੇ ਵਿੱਚ ਵੀ ਚਲੋ ਪਿੰਡ ਦੀ ਧੀ ਆ, ਪਰ ਬੱਚੇ ਉਹਨਾਂ ਨੂੰ ਵੀ ਨਹੀਂ ਪਤਾ। ਤੇ ਬੱਚੇ ਸਰਪੰਚ ਸਾਹਿਬ ਦੱਸਦੇ ਆ, ਤੁਸੀਂ ਵੀ ਪਿੰਡੋਂ ਬਾਈ ਪਤਾ ਕੀਤਾ?
ਪਤਾ ਕਰਿਆ ਜੀ।
ਕਿਸੇ ਨੂੰ ਨਹੀਂ ਪਤਾ?
ਨਹੀਂ, ਆਉਂਦੇ ਨਹੀਂ, ਕੋਈ ਨਹੀਂ ਕੰਟੈਕਟ ਹੈਗੇ। ਉਹਨਾਂ ਦੀ ਬਿਲਡਿੰਗ ਵੀ ਖਾਮੀ ਪਈ ਆ, ਕੋਈ ਸਾਫ਼ ਸਫਾਈ ਹੈ ਨਹੀਂ, ਜੇ ਤਾਂ ਕੋਈ ਆਉਂਦਾ ਜਾਂਦਾ ਹੋਵੇ। ਬਣੀ ਹੋਈ।
ਜਿਹੜਾ ਇਹਨਾਂ ਦਾ ਸਹੁਰਿਆਂ ਦਾ ਘਰ ਆ, ਉਹ ਵੀ ਖੰਡਰ ਬਣਿਆ ਪਿਆ।
ਹਾਂਜੀ, ਖੰਡਰ ਹੀ ਬਣਿਆ ਪਿਆ ਜੀ ਉਹ ਵੀ।
ਦੇਖੋ ਦੋਨੇ ਘਰ ਹੀ ਪੱਟੇ ਗਏ। ਦੇਖੋ ਪੇਕਿਆਂ ਦਾ ਘਰ ਵੀ ਖੰਡਰ ਬਣਿਆ ਹੋਇਆ ਜਿੱਥੋਂ ਲੈ ਕੇ ਆਏ ਨੇ ਵੀਰ, ਤੇ ਬਾਈ ਸਰਪੰਚ ਸਾਹਿਬ ਦੱਸਦੇ ਨੇ ਸਹੁਰਿਆਂ ਦਾ ਘਰ ਵੀ ਖੰਡਰ ਬਣਿਆ ਪਿਆ। ਕਈ ਵਾਰੀ ਅਸੀਂ ਆਪਣੀ ਜਿੱਦ ਦੇ ਵਿੱਚ ਜਾਂ ਆਪਣੀ ਕਿਸੇ ਫਤੂਰ ਦੇ ਵਿੱਚ ਕੋਈ ਐਸਾ ਬੱਜਰ ਗੁਨਾਹ ਕਰ ਬੈਠਦੇ ਆ, ਕੋਈ ਗਲਤੀ ਕਰ ਬੈਠਦੇ ਆ। ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਇਹ ਉਰਦੂ ਦਾ ਸ਼ੇਅਰ ਆ, ਇਸ ਭੈਣ ਦੀ ਜ਼ਿੰਦਗੀ ਤੇ ਢੁਕਦਾ। ਕੁਛ ਪਲਾਂ ਦੀ ਗਲਤੀ ਨੇ ਜ਼ਿੰਦਗੀਆਂ ਬਰਬਾਦ ਕਰਤੀਆਂ, ਜ਼ਿੰਦਗੀ ਭਰ ਦਾ ਦੁੱਖ ਪੱਲੇ ਪਾਤਾ। ਅੱਜ ਇਹ ਭੈਣ ਆਪਣੇ ਅੰਦਰ ਹੀ ਝੁਰੀ ਜਾ ਰਹੀ ਹੈ, ਆਪਣੇ ਅੰਦਰ ਹੀ ਆਪਣੇ ਆਪ ਨੂੰ ਅੰਦਰੋਂ ਖਾਈ ਜਾ ਰਹੀ ਹੈ। ਸੁੱਕੀ ਹੱਡੀਆਂ ਦਾ ਪਿੰਜਰ ਬਣੀ ਖੜੀ ਇਹ ਬਲਜੀਤ ਕੌਰ ਬਬਲੀ।
ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਰਹੀ ਹੁੰਦੀ ਅੱਜ, ਕਿਉਂਕਿ ਰੁੜਕਾ ਪਿੰਡ ਵੀ ਲੁਧਿਆਣੇ ਦੀ ਬੁੱਕਲ 'ਚ ਪੈਂਦਾ। ਬੜੀਆਂ ਅਪਰਚੂਨਿਟੀਆਂ ਇੱਥੇ ਦੇ ਰਹਿਣ ਵਾਲੇ ਲੋਕਾਂ ਨੂੰ, ਕੰਮਕਾਰ ਵੀ ਵਧੀਆ ਮਿਲ ਸਕਦਾ, ਸਾਰਾ ਕੁਝ ਸੀਗਾ। ਇਹ ਜ਼ਿਮੀਂਦਾਰ ਸੀਗੇ ਬਾਈ, ਕਿਵੇਂ ਜ਼ਮੀਨ ਜਾਇਦਾਦ ਵੀ ਹੋਊਗੀ ਇਹਨਾਂ ਕੋਲੇ?
ਹਾਂਜੀ, ਜ਼ਿਮੀਂਦਾਰ ਸੀ। ਜ਼ਮੀਨ ਦਾ ਤਾਂ ਪਹਿਲਾਂ ਇਹਨਾਂ ਨੇ ਖਤਮ ਕਰਤੀ ਸੀ ਪਹਿਲਾਂ, ਫਿਰ ਉਹ ਬਾਅਦ ਕਰਿਆਨੇ ਦੀ ਦੁਕਾਨ ਬਹੁਤ ਵਧੀਆ ਸੀ ਇਹਨਾਂ ਦੀ ਚੱਲਦੀ, ਬਹੁਤ ਵਧੀਆ।
ਇਹਨਾਂ ਦੀ ਚੱਲਦੀ ਸੀ ਕਰਿਆਨੇ ਦੀ।
ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਮੇਨ ਦੁਕਾਨ ਸੀ ਇਹਨਾਂ ਦੀ, ਬਹੁਤ ਸੋਹਣਾ ਚੱਲਦਾ ਸੀ ਕੰਮ।
ਅੱਛਾ, ਰੁੜਕੇ।
ਹਾਂਜੀ, ਬਸ ਭਵਿੱਖ ਦੇ ਵਿੱਚ ਪਤਾ ਨਹੀਂ ਇਹਨਾਂ ਦੀ ਦਿਮਾਗ ਕਿੱਧਰ ਨੂੰ ਗਿਆ, ਕਿਸੇ ਦੇ ਨਾਲ ਲੱਗ ਕੇ ਇਹਨਾਂ ਨੇ ਇੱਦਾਂ ਦਾ ਕੰਮ।
ਠੀਕ ਹੈ ਬਾਈ। ਇਹ ਇਹਨਾਂ ਦਾ ਕੋਈ ਦਿਓਰ ਜੇਠ ਨਣਦ ਵਗੈਰਾ ਕੋਈ?
ਨਹੀਂ, ਉਹ ਪਹਿਲਾਂ ਖਤਮ ਹੋ ਚੁੱਕੇ ਸੀ।
ਕੋਈ ਵੀ ਨਹੀਂ ਬਚਿਆ?
ਹਾਂਜੀ, ਹਸਬੈਂਡ ਇਹਨਾਂ ਦਾ ਬਹੁਤ ਮਿਹਨਤੀ ਸੀ, ਗੁਰਸਿੱਖ ਬੰਦਾ ਸੀ ਤੇ ਬਹੁਤ ਸੋਹਣਾ ਕੰਮ ਚੱਲਦਾ ਸੀ ਪਿੰਡ ਇਹਨਾਂ ਦਾ।
ਅੱਛਾ ਜੀ। ਕੀ ਨਾਂ ਸੀ ਬਾਈ ਦਾ?
ਬਿੱਲੂ ਸੀਗਾ ਉਹ।
ਬਿੱਲੂ, ਉਹ ਵੀ ਕਰਿਆਨੇ ਦਾ ਕੰਮ ਕਰਦਾ।
ਹਾਂਜੀ, ਕਰਿਆਨੇ ਦਾ ਕੰਮ ਕਰਦਾ ਸੀ।
ਤੁਹਾਡਾ ਕੀ ਨਾਮ ਵੀਰ ਜੀ?
ਮਲਕੀਤ ਸਿੰਘ।
ਮਲਕੀਤ ਸਿੰਘ। ਭੈਣ ਜੀ, ਤੁਹਾਡਾ ਕੀ ਨਾਮ ਆ?
ਕੁਲਵੰਤ ਕੌਰ।
ਕੁਲਵੰਤ ਕੌਰ। ਤੁਹਾਡਾ? ਬਲਵੰਤ ਕੌਰ।
ਬਲਵੰਤ ਕੌਰ।
ਹਾਂਜੀ ਭੈਣੇ?
ਪਰਮਜੀਤ ਕੌਰ ਜੀ।
ਪਰਮਜੀਤ ਕੌਰ। ਤੁਹਾਡਾ ਜੀ?
ਗੁਰਮੇਲ ਕੌਰ।
ਗੁਰਮੇਲ ਕੌਰ। ਤੁਹਾਡਾ ਭੈਣੇ? ਕਮਲਜੀਤ ਕੌਰ। ਸੁਖਵਿੰਦਰ ਕੌਰ। ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ, ਅਸੀਂ ਤਿੰਨ ਪੰਚ ਹੈਗੇ ਹਾਂ ਪੰਚਾਇਤ ਮੈਂਬਰ।
ਠੀਕ ਹੈ, ਪੰਚਾਇਤ ਮੈਂਬਰ। ਠੀਕ ਹੈ ਵੀਰ ਜੀ, ਠੀਕ ਹੈ। ਤੇ ਸਰਪੰਚ ਸਾਹਿਬ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਤੁਸੀਂ ਸਹੌਰ ਪਿੰਡ ਤੋਂ ਸਰਪੰਚ।
ਹਾਂਜੀ, ਮੌਜੂਦਾ।
ਤੁਸੀਂ ਵੀ ਵੀਰੇ ਸਹੌਰ ਤੋਂ ਹੀ ਹੋ? ਤੁਹਾਡਾ ਕੀ ਨਾਂ?
ਦਲਵਾਰਾ ਸਿੰਘ।
ਦਲਵਾਰਾ ਸਿੰਘ ਜੀ। ਤੁਹਾਡਾ ਵੀਰ ਜੀ?
ਭਗਵੰਤ ਸਿੰਘ।
ਭਗਵੰਤ ਸਿੰਘ ਜੀ। ਤੁਸੀਂ ਵੀਰੇ?
ਗੱਡੀ ਲੈ ਕੇ ਆਏ ਜੀ।
ਕੀ ਨਾਂ ਤੇਰਾ?
ਸਿਪਾਹੀ।
ਸ਼ੀਪਾ ਬਾਈ, ਠੀਕ ਆ। ਸਰਪੰਚ ਸਾਹਿਬ ਤਾਂ ਸਾਡੇ ਭਰਾ, ਸਾਡੇ ਗੁਆਂਢੀ ਨੇ। ਤੇ ਇਹ ਸਾਰੇ ਪਤਵੰਤੇ ਸੱਜਣ, ਸਾਡੀਆਂ ਭੈਣਾਂ ਸਾਡੀ ਇਸ ਭੈਣ ਨੂੰ ਸਾਡੇ ਘਰ ਦਾ ਹਿੱਸਾ ਬਣਾਉਣ ਵਾਸਤੇ ਪਹੁੰਚੇ ਨੇ। ਦੇਣੇ ਲੈਣੇ ਕਰਮਾਂ ਦੇ ਅਸੀਂ ਆਪਣੀ ਜ਼ਿੰਦਗੀ 'ਚ ਸਾਰੇ ਹੀ ਭੋਗਦੇ ਹਾਂ, ਕੋਈ ਪਹਿਲਾਂ ਕੋਈ ਮਗਰੋਂ, ਕਿਸੇ ਦਾ ਕੋਈ ਦਿਖ ਜਾਂਦਾ, ਕਿਸੇ ਦਾ ਨਹੀਂ ਦਿਖਦਾ। ਅੱਜ ਇਸ ਭੈਣ ਦੀ ਜ਼ਿੰਦਗੀ ਤੋਂ ਜੇ ਅਸੀਂ ਸਿੱਖਿਆ ਲਈਏ, ਜੇ ਅਸੀਂ ਇਸ ਭੈਣ ਦੇ ਹਾਲਾਤਾਂ ਤੋਂ ਸਮਝ ਲਈਏ, ਤਾਂ ਇੱਕ ਵੱਡੀ ਉਦਾਹਰਨ ਹੈ ਇਸ ਭੈਣ ਦਾ ਜੀਵਨ ਵੀ। ਸਮਾਜ ਦੇ ਵਿੱਚ ਜਦੋਂ ਅਸੀਂ ਕਿਸੇ ਨਜਾਇਜ਼ ਰਿਸ਼ਤਿਆਂ ਦੀ ਗੱਲ ਕਰ ਲਈਏ ਤਾਂ ਸਾਡੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ। ਸਾਡੇ ਕੁਛ ਕੀਤੇ ਹੋਏ ਗਲਤ ਫੈਸਲੇ ਸਾਡੇ ਖਾਨਦਾਨ ਬਰਬਾਦ ਕਰ ਦਿੰਦੀਆਂ, ਸਾਡੇ ਆਉਣ ਵਾਲੀਆਂ ਨਸਲਾਂ ਨੂੰ ਘੁਣ ਵਾਂਗ ਖਾ ਜਾਂਦੀਆਂ ਕੀਤੀਆਂ ਹੋਈਆਂ ਉਹ ਗਲਤੀਆਂ। ਇਸ ਭੈਣ ਦੀ, ਬਲਜੀਤ ਕੌਰ ਬਬਲੀ ਦੀ ਜ਼ਿੰਦਗੀ ਸਾਨੂੰ ਤੇ ਇਹਦੇ ਹਾਲਾਤ ਸਾਨੂੰ ਇਹੀ ਸਿੱਖਿਆ ਦਿੰਦੇ ਨੇ।
ਚਲੋ ਜੋ ਭਾਵੇ ਕਰਤਾਰ ਨੂੰ। ਹੁਣ ਸਾਡਾ ਫਰਜ਼ ਆ ਜਿਹੜਾ ਆਪਣਾ ਸਾਰਿਆਂ ਦਾ ਜੋ ਫਰਜ਼ ਆ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਭਗਤ ਪੂਰਨ ਸਿੰਘ ਜੀ ਦੇ ਵਾਰਸ ਆ। ਭਗਤ ਪੂਰਨ ਸਿੰਘ ਜੀ ਨੇ ਜਿੱਥੇ ਉਹਨਾਂ ਲੋਕਾਂ ਨੂੰ ਗਲ ਲਾਇਆ ਜਿਹੜੇ ਉਹਨਾਂ ਦੇ ਆਪਣੇ ਨਹੀਂ ਸੀ, ਭਾਈ ਕਨ੍ਹਈਆ ਜੀ ਨੇ ਤਾਂ ਉਹਨਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਜਿਹੜੇ ਦੁਸ਼ਮਣ ਸੀ। ਇਹ ਭੈਣ ਤਾਂ ਸਾਡੀ ਆਪਣੀ ਆ। ਬਸ ਅਰਦਾਸ ਕਰਿਓ ਅਸੀਂ ਇਸ ਭੈਣ ਨੂੰ ਜਿਹੜਾ ਇਹਦਾ ਆਉਣ ਵਾਲਾ ਜੀਵਨ ਆ ਉਹਦੇ ਵਿੱਚ ਥੋੜ੍ਹਾ ਜਿਹਾ ਵੀ ਸੁੱਖ ਤੇ ਸਕੂਨ ਦੇ ਸਕੀਏ। ਇਹ ਭੈਣ ਇੱਕ ਚੰਗਾ ਮਾਣ ਸਤਿਕਾਰ ਭਰਿਆ, ਤੰਦਰੁਸਤੀ ਭਰਿਆ ਜੀਵਨ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਰਹਿ ਕੇ ਬਤੀਤ ਕਰ ਸਕੇ। ਬਸ ਇੰਨੀ ਕੁ ਬੇਨਤੀ ਹੈ, ਅਰਦਾਸ ਕਰਿਓ। ਬੇਟਾ ਬੀਪੀ ਚੈੱਕ ਕਰੋ ਆਓ। ਜੇ ਅਸੀਂ ਸਮਝ ਲੈਣੀ ਹੋਵੇ, ਸਿੱਖਿਆ ਲੈਣੀ ਹੋਵੇ ਤਾਂ ਕੀਟ ਪਤੰਗੇ, ਕੀੜੇ ਮਕੌੜੇ, ਜੀਵ ਜੰਤੂ, ਚਿੜੀਆਂ, ਕਾਂ, ਹਰ ਜਾਨਵਰ, ਪੰਛੀ, ਜੀਵ ਜੰਤੂ ਸਾਨੂੰ ਹਮੇਸ਼ਾ ਸਿੱਖਿਆ ਦਿੰਦਾ। ਟਾਹਣੀ ਤੋਂ ਟੁੱਟਿਆ ਹੋਇਆ ਪੱਤਾ ਵੀ ਸਾਨੂੰ ਸਿੱਖਿਆ ਦਿੰਦਾ ਵੀ ਜਦੋਂ ਅਸੀਂ ਆਪਣਿਆਂ ਨੂੰ ਟੁੱਟ ਜਾਂਦੇ ਹਾਂ ਤਾਂ ਸਾਡੀ ਕੀ ਮਹੱਤਤਾ ਰਹਿ ਜਾਂਦੀ ਆ ਇਸ ਦੁਨੀਆ ਤੇ, ਇਸ ਬ੍ਰਹਿਮੰਡ ਤੇ। ਉਸੇ ਤਰ੍ਹਾਂ ਹੀ ਇਸ ਭੈਣ ਦੇ ਜੀਵਨ ਤੋਂ ਵੀ ਅਸੀਂ ਸਿੱਖਿਆ ਲੈ ਸਕਦੇ ਹਾਂ ਵੀ ਜਦੋਂ ਅਸੀਂ ਆਪਣਿਆਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਜਦੋਂ ਖੇਤ ਦੀ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਫਿਰ ਕਿਹੜਾ ਬਚਾਵੇ ਭਾਈ। ਤੇ ਉਸ ਸਮੇਂ ਸ਼ਾਇਦ ਇਸ ਭੈਣ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਮੇਰਾ ਜੀਵਨ ਇੱਦਾਂ ਦਾ ਹੋ ਜੂ ਕਿਤੇ। ਉਸ ਟਾਈਮ ਡਿਸੀਜਨ ਲੈਣ ਲੱਗਿਆਂ, ਕਰਨ ਲੱਗਿਆਂ ਪਤਾ ਨਹੀਂ ਕੀ ਕੁਛ ਚੱਲ ਰਿਹਾ ਹੋਊ ਇਹਦੇ ਦਿਮਾਗ ਦੇ ਵਿੱਚ, ਕੀ ਕੁਛ ਚੱਲ ਰਿਹਾ ਸੀ ਇਹਦੇ ਦਿਲ ਦੇ ਵਿੱਚ। ਪਰ ਅੱਜ ਦੋ ਪਿੰਡਾਂ ਦੀਆਂ ਪੰਚਾਇਤਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਵੀ ਉਸ ਟਾਈਮ ਕੀਤਾ ਹੋਇਆ ਗੁਨਾਹ, ਉਸ ਟਾਈਮ ਲਿਆ ਹੋਇਆ ਡਿਸੀਜਨ ਇਸ ਭੈਣ ਦਾ ਬਹੁਤ ਗਲਤ ਸੀ। ਉਹ ਗੁਨਾਹ ਬੜਾ ਬੱਜਰ ਗੁਨਾਹ ਸੀ।